ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਵੱਲੋਂ ਸੂਬੇ ਦੇ ਸਾਰੇ ਸਰਕਾਰੀ ਨਸ਼ਾ ਮੁਕਤੀ ਕੇਂਦਰਾਂ ਦਾ ਆਧੁਨਿਕ ਤਕਨੀਕਾਂ ਉੱਤੇ ਨਵੀਨੀਕਰਨ ਕਰ ਦਿੱਤਾ ਗਿਆ ਹੈ।
ਰੀਹੈਬ ਸੈਂਟਰ 1200 ਤੋਂ ਵਧਾ ਕੇ ਉਹਨਾਂ ਨੂੰ ਜਿਹੜੀਆਂ ਉਹਨਾਂ ਦੀਆਂ 5000 ਦੀ ਕਪੈਸਿਟੀ ਕੀਤੀ ਗਈ। ਉੱਥੇ ਏਸੀ, ਉੱਥੇ ਸੀਸੀਟੀਵੀ ਕੈਮਰੇ, ਵਾਲੀਬਾਲ ਦੇ ਗਰਾਊਂਡ, ਉੱਥੇ ਛੋਟੀਆਂ-ਮੋਟੀਆਂ ਟ੍ਰੇਨਿੰਗਾਂ, ਤਾਂ ਕਿ ਜਦੋਂ ਉਹ ਨਸ਼ਿਆਂ ਤੋਂ ਬਾਹਰ ਆ ਜਾਣ, ਬਾਹਰ ਆ ਕੇ ਉਹ ਕੁਛ ਨਾ ਕੁਛ ਬਾਹਰ ਆ ਕੇ ਕੰਮ ਕਰਨ।
ਨਸ਼ਾ ਮੁਕਤੀ ਕੇਂਦਰਾਂ ਵਿੱਚ ਬੈੱਡਾਂ ਦੀ ਗਿਣਤੀ 'ਚ ਵਾਧਾ ਕਰਕੇ 5000 ਤੱਕ ਕਰ ਦਿੱਤੀ ਗਈ ਹੈ। ਨਵਾਂ ਸਟਾਫ ਭਰਤੀ ਕਰਕੇ ਦਵਾਈਆਂ ਦਾ ਵੀ ਵਿਸ਼ੇਸ਼ ਪ੍ਰਬੰਧ ਕੀਤਾ ਗਿਆ ਹੈ। ਪੰਜਾਬ ਸਰਕਾਰ ਨੇ ਨਸ਼ਾ ਮੁਕਤੀ ਕੇਂਦਰਾਂ ਵਿੱਚ ਸਕਿੱਲ ਸਿੱਖਿਆ ਕੇਂਦਰ ਵੀ ਸਥਾਪਿਤ ਕਰ ਦਿੱਤੇ ਨੇ, ਤਾਂ ਜੋ ਨਸ਼ਾ ਛੱਡਣ ਵਾਲੇ ਵਿਅਕਤੀ computer, electrician, plumber, food processing ਵਰਗੇ ਕਿੱਤਾ ਮੁਖੀ ਕੋਰਸਾਂ ਰਾਹੀਂ ਸਿਖਲਾਈ ਪ੍ਰਾਪਤ ਕਰ ਸਕਣ ਅਤੇ ਉਹ ਆਪਣੇ ਪੈਰਾਂ ਉੱਤੇ ਖੁਦ ਖੜੇ ਹੋ ਸਕਣ। ਜੇਕਰ ਤੁਹਾਡੇ ਪਿੰਡ, ਸ਼ਹਿਰ ਜਾਂ ਵਾਰਡ ਵਿੱਚ ਨਸ਼ਿਆਂ ਤੋਂ ਪੀੜਤ ਕੋਈ ਵਿਅਕਤੀ ਰਹਿੰਦਾ ਹੈ, ਤਾਂ ਤੁਸੀਂ ਉਸ ਵਿਅਕਤੀ ਨੂੰ ਨਸ਼ਾ ਮੁਕਤੀ ਕੇਂਦਰ ਤੱਕ ਪਹੁੰਚਾ ਕੇ ਉਸ ਨੂੰ ਨਵੀਂ ਜ਼ਿੰਦਗੀ ਦਿਵਾ ਸਕਦੇ ਹੋ।
ਜਿਵੇਂ ਕਿ ਆਪਾਂ De-addiction ਦੀ ਟਰੀਟਮੈਂਟ ਕਰਦੇ ਹੈਗੇ ਆ, ਟਰੀਟਮੈਂਟ ਤੋਂ ਬਾਅਦ ਇੱਕ ਰੀਹੈਬਿਲਿਟੇਸ਼ਨ ਪਾਰਟ ਤੇ ਬਹੁਤ ਜ਼ਿਆਦਾ ਫੋਕਸ ਕੀਤਾ ਗਿਆ, ਤਾਂ ਕਿ ਉਹ ਜਦੋਂ ਇੱਥੋਂ ਜਾਂਦੇ ਹਨ ਟਰੀਟਮੈਂਟ ਲੈ ਕੇ, ਬਾਹਰ ਜਾ ਕੇ ਕੁਝ ਆਪਣਾ ਵਧੀਆ ਤੋਂ ਵਧੀਆ ਕੰਮ ਕਰ ਸਕਣ।
ਨਸ਼ਾ ਮੁਕਤ ਬਣੇਗਾ ਪੰਜਾਬ, ਰੰਗਲਾ ਬਣੇਗਾ ਪੰਜਾਬ।